Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਇਜ਼ਰਾਈਲ ਈਰਾਨ ਜੰਗ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਤੱਕ 600 ਤੋਂ ਵੱਧ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ ਔਰ ਦੂਜੇ ਪਾਸੇ ਈਰਾਨ ਦੇ ਸੁਪਰੀਮੋ ਲੀਡਰ ਦਾ ਕਹਿਣਾ ਹੈ ਕਿ ਅਸੀਂ ਸਰੈਂਡਰ ਨਹੀਂ ਕਰਾਂਗੇ ਔਰ ਅਜਿਹੇ ਦੇ ਵਿੱਚ ਮੌਤਾਂ ਦੀ ਗਿਣਤੀ ਲਗਾਤਾਰ ਵੱਧਦੀ ਹੋਈ ਹੈ। ਜੰਗ ਜਿਹੜੀ ਹੈ ਲਗਭਗ 7ਵੇਂ ਦਿਨ ਦੇ ਵਿੱਚ ਪਹੁੰਚ ਚੁੱਕੀ ਹੈ ਔਰ ਅਜਿਹੇ ਦੇ ਵਿੱਚ ਇਜ਼ਰਾਈਲ ਔਰ ਈਰਾਨ ਦੇ ਦੋਵੇਂ ਇਲਾਕਿਆਂ ਦੇ ਵਿੱਚ ਤੁਸੀਂ ਕਹਿ ਲਓ ਕਿ ਬਹੁਤ ਖੌਫਨਾਕ ਮੰਜ਼ਰ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਜ਼ਰਾਈਲ ਔਰ ਈਰਾਨ ਦੇ ਵਿਚਕਾਰ ਜੋ ਜੰਗ ਹੋ ਰਹੀ ਹੈ, ਉਹ ਭਿਆਨਕ ਰੂਪ ਧਾਰਨ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ 600 ਤੋਂ ਵੀ ਵੱਧ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ। ਔਰ ਇਸ ਵਿਚਕਾਰ ਡੋਨਾਲਡ ਟਰੰਪ ਵੀ ਇਹਦੇ ਵਿੱਚ ਆ ਚੁੱਕੇ ਨੇ ਔਰ ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਂਦਾ। ਉਹ ਕਹਿੰਦੇ ਨੇ ਕਿ ਈਰਾਨ ਤੇ ਕਾਰਵਾਈ ਕਰਾਂਗੇ, ਇਹ ਸਿਰਫ ਮੈਨੂੰ ਪਤਾ ਹੈ। ਦੱਸ ਦਈਏ ਕਿ ਜੋ ਈਰਾਨ ਦੇ ਸੁਪਰੀਮ ਲੀਡਰ ਨੇ ਖਮਾਨੀ, ਉਹਨਾਂ ਦੇ ਵੱਲੋਂ ਵੀ ਇੱਕ ਬਿਆਨ ਸਾਂਝਾ ਕੀਤਾ ਗਿਆ। ਉਹ ਕਹਿੰਦੇ ਨੇ ਕਿ ਅਸੀਂ ਜੰਗ ਲੜਾਂਗੇ, ਅਸੀਂ ਸਰੈਂਡਰ ਨਹੀਂ ਕਰਾਂਗੇ। ਤਾਂ ਇਜ਼ਰਾਈਲ ਈਰਾਨ ਜੰਗ ਦੇ ਵਿੱਚ ਇਸ ਸਮੇਂ ਈਰਾਨ ਦੇਸ਼ ਬਹੁਤ ਜ਼ਿਆਦਾ ਵੀਕ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਇਜ਼ਰਾਈਲ ਜੇਕਰ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਕਿਉਂਕਿ ਉਹਨਾਂ ਕੋਲ ਤਕਨੀਕੀ ਬਹੁਤ ਸਟਰੋਂਗ ਹੈਗਾ, ਉਹਨਾਂ ਕੋਲ ਬਹੁਤ ਵਧੀਆ ਵਧੀਆ ਮਿਜ਼ਾਈਲਸ ਵੀ ਨੇ, ਪਰ ਅਜਿਹੇ ਦੇ ਵਿੱਚ ਈਰਾਨ ਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈ ਉਸ ਨੂੰ ਝੇਲਣਾ ਪੈ ਰਿਹਾ ਹੈ ਔਰ ਲਗਭਗ 100 ਤੋਂ ਵੱਧ ਡਰੋਨਸ ਦੇ ਨਾਲ ਬੀਤੇ ਦਿਨ ਹਮਲਾ ਕੀਤਾ ਗਿਆ ਸੀ। ਮਿਜ਼ਾਈਲਾਂ ਜਿਹੜੀਆਂ ਨੇ ਦਾਗੀਆਂ ਜਾਂਦੀਆਂ ਨੇ ਔਰ ਲਾਈਵ ਪੜ੍ਹ ਰਹੇ ਇੱਕ ਐਂਕਰ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ। ਔਰ ਤੁਸੀਂ ਦੇਖੋ, ਜਿਹੜੇ ਈਰਾਨ ਦੇ ਵਿੱਚ ਸਰਕਾਰੀ ਅਦਾਰੇ ਨੇ, ਖਾਸ ਕਰਕੇ ਪਹਿਲਾਂ ਉਹਨਾਂ ਨੂੰ ਨਿਸ਼ਾਨੇ ਤੇ ਬਣਾਇਆ ਗਿਆ ਸੀ, ਹੁਣ ਆਮ ਲੋਕਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ। ਔਰ ਦੂਜੇ ਪਾਸੇ ਭਾਰਤ ਸਰਕਾਰ ਦੀ ਜੇਕਰ ਗੱਲ ਕਰਦੇ ਹਾਂ, ਪਹਿਲਾਂ ਹੀ ਇੱਕ ਨੋਟੀਫਿਕੇਸ਼ਨ ਐਡਵਾਈਜ਼ਰੀ ਜਾਰੀ ਕੀਤੀ ਸੀ ਕਿ ਅਸੀਂ ਆਪਣੇ ਭਾਰਤੀ ਵਿਦਿਆਰਥੀਆਂ ਨੂੰ ਜ਼ਰੂਰ ਉੱਥੋਂ ਨਿਕਾਲਾਂਗੇ, ਪਰ ਜਿਹੜੇ ਜਿਹੜੇ ਲੋਕ ਆਪ ਉੱਥੋਂ ਫਲਾਈਟ ਪਕੜ ਕੇ ਵਾਪਸ ਭਾਰਤ ਪਰਤ ਸਕਦੇ ਨੇ, ਉਹਨਾਂ ਨੂੰ ਐਡਵਾਈਜ਼ਰੀ ਹੈ ਕਿ ਤੁਸੀਂ ਆਪਣੀ ਜਾਨ ਬਚਾਓ, ਕਿਉਂਕਿ ਹਾਲਾਤ ਸੁਖਾਵੇਂ ਨਹੀਂ ਹੈ। ਬਹੁਤ ਮਾੜੇ ਹਾਲਾਤ ਜਿਹੜੇ ਨੇ ਇਸ ਸਮੇਂ ਇਜ਼ਰਾਈਲ ਈਰਾਨ ਦੋਵਾਂ ਦੇ ਵਿੱਚ ਜੰਗ ਹੋਣ ਤੋਂ ਬਾਅਦ। ਤੁਸੀਂ ਦੇਖੋ, 600 ਲੋਕਾਂ ਦੀ ਮੌਤ ਘੱਟ ਅੰਕੜਾ ਨਹੀਂ ਹੁੰਦਾ। ਕੁਝ ਹੀ ਦਿਨਾਂ ਦੇ ਵਿੱਚ ਇਹ ਅੰਕੜਾ ਦਿਨੋਂ ਦਿਨ ਜਿਹੜਾ ਹੈ ਵੱਧਦਾ ਜਾ ਰਿਹਾ। ਇਰਾਨ ਇੱਕ ਹੱਦ ਤੈਅ ਕਰੇ, ਅਜਿਹੀ ਗੱਲ ਜਿਹੜੀ ਹੈ ਡੋਨਾਲਡ ਟਰੰਪ ਦੇ ਵੱਲੋਂ ਕਹੀ ਗਈ ਆ। ਉਹ ਕਹਿੰਦੇ ਆ ਕਿ ਅਸੀਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ। ਉਹਨਾਂ ਨੇ ਬਿਲਕੁਲ ਹੀ ਨਕਾਰ ਦਿੱਤਾ ਇਸ ਗੱਲ ਨੂੰ। ਔਰ ਦੂਜੇ ਪਾਸੇ ਤੁਸੀਂ ਦੇਖੋ, ਈਰਾਨ ਦੇ ਸੁਪਰੀਮ ਲੀਡਰ ਆਪਣੀ ਗੱਲ ਦੇ ਉੱਤੇ ਅੜੇ ਹੋਏ ਨੇ ਕਿ ਅਸੀਂ ਤਾਂ ਸਰੈਂਡਰ ਨਹੀਂ ਕਰਾਂਗੇ। ਉੱਤੋਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀ ਆਪਣੀ ਚੇਤਾਵਨੀ ਜਾਰੀ ਕਰ ਦਿੱਤੀ ਹੈ। ਉਹ ਕਹਿੰਦੇ ਨੇ ਕਿ ਫੌਜ ਦਖਲ ਕਰੇਗੀ ਇਸ ਜੰਗ ਦੇ ਵਿੱਚ ਅਮਰੀਕਾ ਦੀ। ਔਰ ਤੁਸੀਂ ਦੇਖ ਲਓ ਕਿ ਅਮਰੀਕੀ ਜੇਕਰ ਸੈਨਾ ਦੀ ਗੱਲ ਕੀਤੀ ਜਾਵੇ, ਉਹ ਆਪਣੇ ਆਪ ਦੇ ਵਿੱਚ ਹੀ ਸਰਵ ਸ਼੍ਰੇਸ਼ਠ ਸੈਨਾ ਮੰਨੀ ਜਾਂਦੀ ਹੈ ਬਾਕੀ ਸੈਨਾਵਾਂ ਦੇ ਨਾਲੋਂ, ਬਾਕੀ ਫੌਜੀਆਂ ਦੇ ਨਾਲੋਂ। ਬਹੁਤ ਵਧੀਆ ਤਕਨੀਕ ਉਹਨਾਂ ਦੇ ਕੋਲ ਹੈਗੀ ਹੈ। ਤਾਂ ਅਜਿਹੇ ਦੇ ਵਿੱਚ ਜੇਕਰ ਅਮਰੀਕਾ ਦੀ ਐਂਟਰੀ ਇਸ ਜੰਗ ਦੇ ਵਿੱਚ ਹੁੰਦੀ ਹੈ ਤਾਂ ਈਰਾਨ ਨੂੰ ਬਹੁਤ ਵੱਡਾ ਖਮਿਆਜ਼ਾ ਇਸ ਦਾ ਭੁਗਤਣਾ ਪਏਗਾ। ਔਰ ਤੁਸੀਂ ਦੇਖੋ, ਹੁਣ ਹੀ ਮੌਤਾਂ ਦਾ ਇਹ ਅੰਕੜਾ, ਜੇ ਅਮਰੀਕਾ ਆਪਣੀ ਫੌਜ ਲੈ ਕੇ ਇਸ ਜੰਗ ਦੇ ਵਿੱਚ ਉਤਰਦੀ ਹੈ, ਕਿਉਂਕਿ ਉਹਨਾਂ ਦਾ ਤਾਂ ਸਿੱਧਾ ਜਿਹਾ ਜਿਹੜਾ ਸੰਬੰਧ ਹੈ ਉਹ ਇਜ਼ਰਾਈਲ ਦੇ ਨਾਲ ਹੈ। ਉਹ ਕਹਿੰਦੇ ਨੇ ਕਿ ਅਸੀਂ ਤਾਂ ਇਜ਼ਰਾਈਲ ਦੇ ਨਾਲ ਖੜੇ ਹਾਂ। ਤਾਂ ਅਜਿਹੇ ਦੇ ਵਿੱਚ ਇਜ਼ਰਾਈਲ ਪਹਿਲਾਂ ਹੀ ਸਟਰੋਂਗ ਹੈ, ਜੇਕਰ ਟਰੰਪ ਦੀ ਫੌਜ ਉਹਨਾਂ ਦੇ ਨਾਲ ਜੁੜਦੀ ਹੈ ਤਾਂ ਉਹ ਹੋਰ ਵੀ ਜ਼ਿਆਦਾ ਤਾਕਤਵਰ ਹੋ ਜਾਣਗੇ। ਔਰ ਈਰਾਨ ਜੋ ਕਿ ਪਹਿਲਾਂ ਹੀ ਬਹੁਤ ਜ਼ਿਆਦਾ ਇੱਕ ਕਮਜ਼ੋਰ ਦੇਸ਼ ਕਹਿ ਲਓ ਹੈਗਾ, ਪਰ ਉਹਨਾਂ ਦੇ ਹੌਸਲੇ ਜ਼ਰੂਰ ਬੁਲੰਦ ਨੇ। ਪਰ ਅਜਿਹੀ ਸਥਿਤੀ ਦੇ ਵਿੱਚ ਹੌਸਲੇ ਨਹੀਂ, ਦਿਮਾਗ ਤੋਂ ਕੰਮ ਲੈਣਾ ਬਣਦਾ ਹੈ ਕਿ ਜੇਕਰ ਤੁਸੀਂ ਜੰਗ ਲੜ ਰਹੇ ਹੋ ਤਾਂ ਤੁਸੀਂ ਦੇਖੋ ਕਿ ਤੁਸੀਂ ਆਪਣੇ ਦੇਸ਼ ਵਾਸੀਆਂ ਨੂੰ, ਉਹਨਾਂ ਦੀ ਸੁਰੱਖਿਆ ਦੇਖਣੀ ਹੈ, ਇਹ ਨਹੀਂ ਦੇਖਣਾ ਕਿ ਅਸੀਂ ਕਿੰਨੀ ਕੁ ਜ਼ਿਆਦਾ ਲੰਮੀ ਇਹਨੂੰ ਜੰਗ ਖਿੱਚ ਸਕਦੇ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਜੰਗ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਰੂਪ ਧਾਰਨ ਕਰ ਰਹੀ ਹੈ।